ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਅਸੀਂ ਇਸ ਟਾਈਮ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਬੀਤੇ ਦਿਨ ਚਾਰ ਜਨਵਰੀ ਨੂੰ ਜਿਹੜੀ kisan mahapanchayat ਉਹ ਇੱਥੇ ਹੋਈ ਸੀ, ਜਿਸ ਦੇ ਵਿੱਚ ਲੱਖਾਂ ਦੀ ਗਿਣਤੀ ਜਿਹੜੀ ਦੇ ਕਰੀਬ ਕਿਸਾਨ ਉਹ ਇਸ mahapanchayat ਦਾ ਜਿਹੜਾ khanauri border ਵਿਖੇ ਹੋਇਆ ਉਹ ਹਿੱਸਾ ਬਣੇ ਸੀ। ਤਾਂ ਜਿਹੜਾ ਇਹ ਰੋਡ ਆ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹ ਰੋਡ ਪਾਤੜਾਂ ਵੱਲੋਂ ਆਉਂਦਾ, ਸੰਗਰੂਰ ਪਾਤੜਾਂ ਵੱਲੋਂ। ਤਾਂ ਇੱਧਰ ਨੂੰ ਜਿਹੜਾ ਰੋਡ ਹੈ ਅੰਦਰ ਨੂੰ ਜਾ ਰਿਹਾ, ਤਾਂ ਇੱਧਰ ਜਿਹੜਾ ਮੋਰਚਾ ਸ਼ੁਰੂ ਹੁੰਦਾ, ਤਾਂ ਇੱਥੋਂ ਥੋੜੀ ਦੋ ਤਿੰਨ ਸੌ ਮੀਟਰ ਤੇ ਜਿਹੜੀ ਸਟੇਜ ਲੱਗੀ ਸੀ, ਇਸ ਜਗ੍ਹਾ ਦੇ ਉੱਤੇ ਦੋਨੋਂ ਪਾਸੇ ਵੱਖ-ਵੱਖ ਲੰਗਰ ਲੱਗੇ ਹੋਏ ਸੀਗੇ, ਚਾਹਾਂ ਦੇ, ਪ੍ਰਸ਼ਾਦਿਆਂ ਦੇ, ਗੰਨੇ ਦੇ ਰਸ ਦਾ ਲੰਗਰ ਜਾਂ ਹੋਰ ਵੀ ਅਨੇਕਾਂ ਪ੍ਰਕਾਰ ਦਾ। ਤਾਂ ਇੱਥੇ ਇਸ ਜਗ੍ਹਾ ਤੇ ਦੋਨੋਂ ਸੜਕਾਂ ਦੇ ਪਾਸੇ ਜਿਹੜਾ ਪੂਰੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਦਾ ਇਕੱਠ ਸੀ, ਆਸੋ-ਪਾਸੇ ਪੂਰਾ ਜਿਹੜਾ ਏਰੀਆ ਕਿਸਾਨਾਂ ਵੱਲੋਂ ਕਵਰ ਕੀਤਾ ਗਿਆ ਸੀ। ਤਾਂ ਇਹ ਕੁਝ ਕਿਸਾਨ ਇਸ ਟਾਈਮ ਇੱਥੇ ਖੜੇ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਇਹਨਾਂ ਨੇ ਝਾੜੂ ਚੱਕੇ ਹੋਏ ਨੇ ਤੇ ਇੱਥੇ ਸਫਾਈ ਕਰ ਰਹੇ ਸੀ। ਇਹਨਾਂ ਤੋਂ ਸਮਝਣ ਦੀ ਗੱਲ ਕਰਦੇ ਆਂ ਵੀ ਇਹ ਕਿਉਂ ਝਾੜੂ ਚੱਕੇ ਹੋਏ ਨੇ ਤੇ ਕੀ ਕਰ ਰਹੇ ਨੇ। ਕਿਵੇਂ ਬਾਈ ਜੀ, ਤੁਸੀਂ ਆ ਸਾਰੇ ਜਣੇ, ਸਾਰਿਆਂ ਦੇ ਹੱਥ 'ਚ ਝਾੜੂ ਆ, ਤੇ ਕੀ ਕਰ ਰਹੇ ਸੀਗੇ ਤੁਸੀਂ ਇਸ ਜਗ੍ਹਾ ਤੇ ਖੜੇ?
ਜੀ ਹਾਂਜੀ ਸਰ। ਇਹ ਸਰ ਕੱਲ ਆਪਣਾ ਇੱਥੇ dallewal ਦੀ ਕਾਲ ਦੇ ਉੱਤੇ mahapanchayat ਹੋਈ ਜੀ ਸਰ, ਤੇ ਇੱਥੇ ਮਤਲਬ ਆ ਜਿੰਨਾ ਵੀ ਖਲਾਰਾ ਪਿਆ ਸੀ, ਜਿੱਥੋਂ ਤੱਕ ਨਿਗਾਹ ਜਾਂਦੀ ਦੂਰ ਤੱਕ ਪਾਤੜਾਂ ਤੱਕ ਸੰਗਤ ਹੀ ਸੰਗਤ ਹੀ, ਲੰਗਰਾਂ ਦਾ, ਚਾਹ ਦੇ ਲੰਗਰਾਂ ਦਾ ਕੋਈ ਅਟੁੱਟ ਲੰਗਰ ਲੈ ਕੇ ਸੰਗਤ ਆਲੇ ਦੁਆਲੇ ਜਿੱਥੇ ਜਿੱਥੇ ਤੱਕ ਵੀ ਆਏ ਪੂਰੇ ਕਿਸਾਨ ਲੈ ਕੇ ਆਏ ਸੀ। ਤੇ ਉਹਨਾਂ ਦਾ ਜਿੰਨਾ ਹੁਣ ਆਪਣਾ ਕਚਰਾ ਵਗੈਰਾ ਖਿਲਰੇ, ਕੱਪ ਗਲਾਸੀਆਂ ਥਾਲੀਆਂ, ਉਹ ਸਰ ਸਵੇਰ ਦੇ ਆਪਾਂ ਤਿੰਨ ਘੰਟੇ ਹੋ ਗਿਆ ਸਾਰਾ ਰੋਡ ਐ ਸਾਫ਼ ਕਰਕੇ ਉਹਨੂੰ
ਹਾਂ
ਆ ਆ ਕਹਿੰਦੇ ਆ ਵੀ ਇਹ ਕਿਸਾਨ ਆਣ ਕੇ ਖਲਾਰਾ ਪਾਉਂਦੇ ਆ, ਤੇ ਅਸੀਂ ਜੀ ਸਵੇਰ ਦੇ ਲੱਗੇ ਆ ਤੇ ਲਾ ਕੇ ਸਾਰਾ ਸਫਾਈ ਕਰਕੇ।
ਉਹਨਾਂ ਲਈ ਇੱਕ ਮੈਸੇਜ ਆ ਜੀ, ਸਰਕਾਰ ਲਈ ਇੱਕ ਮੈਸੇਜ ਆ, ਜਿਹੜੇ ਕਹਿੰਦੇ ਨੇ ਕਿਸਾਨ ਆਉਂਦੇ ਆ ਗੰਦ ਪਾ ਕੇ ਚਲੇ ਜਾਂਦੇ ਨੇ, ਵੀ ਸਾਈਡ ਤੇ ਆਹ ਦੇਖੋ ਕਿੰਨਾ ਗੰਦ ਪਾਇਆ, ਆਹ ਕੀਤਾ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਜਾ ਕੇ ਇਕੱਲੇ ਇਕੱਲੇ ਚੈੱਕ ਕਰ ਸਕਦੇ ਹੋ, ਇਕੱਲਾ ਇਕੱਲਾ।
ਹਾਂ, ਇਸ ਕੱਲ ਸੜਕਾਂ ਤੇ ਪੂਰਾ ਡਿਸਪੋਜ਼ਲ ਨਾਲ ਭਰੀਆਂ ਹੋਈਆਂ ਸੀ ਸੜਕਾਂ ਕੱਲ।
ਹਾਂਜੀ ਹਾਂਜੀ, ਤੁਸੀਂ ਇੱਕ ਘੰਟੇ ਤੱਕ ਤੁਸੀਂ ਦੇ, ਸਾਡਾ ਸਿਰਫ ਇੱਕ ਘੰਟਾ ਲੱਗੇ ਹਜੇ ਪੂਰਾ, ਹਜੇ ਸਾਰੀ ਦਿਹਾੜੀ ਲੱਗਣੀ ਬਾਕੀ ਹੈ। ਤੁਸੀਂ ਆ ਕੇ ਸ਼ਾਮ ਤੱਕ ਤੁਸੀਂ ਦੇਖ ਸਕਦੇ ਹੋ ਵੀ ਕੀ ਇੱਥੇ ਮਾਹੌਲ ਹੋਊਗਾ। ਬਾਕੀ ਤੁਸੀਂ ਇੱਧਰ ਆ ਕੇ ਦੇਖ ਲਓ, ਕੈਮਰਾ ਇੱਧਰ ਘੁਮਾ ਦਿਓ।
ਆਹ ਦੇਖ ਜਿਹੜਾ ਕਰਕੇ ਉਹਨੂੰ ਢੇਰੀਆਂ ਦੇ ਰੂਪ ਦੇ ਵਿੱਚ ਨਾਲ ਜਿਹੜੀ ਅੱਗ ਲਾਈ ਜਾ ਰਹੀ ਹੈ ਡਿਸਪੋਜ਼ਲ ਨੂੰ। ਜਿਹੜਾ ਇਹਦਾ ਹੱਲ ਹੋ ਸਕਦਾ ਸਥਾਈ, ਜਿਹੜਾ ਮੌਕੇ ਤੇ ਹੱਲ ਆ, ਇਕੱਠਾ ਕਰਕੇ ਉਹਨਾਂ ਨੂੰ ਜਿਹੜੀ ਅੱਗ ਲਾਈ ਜਾ ਰਹੀ ਆ। ਜਿਹੜੀਆਂ ਪੂਰੀਆਂ ਸੜਕਾਂ ਨੇ ਇਹਨਾਂ ਦੇ ਉੱਤੇ ਜਿਹੜਾ ਕੱਲ ਅਸੀਂ ਇੱਥੇ ਗਰਾਊਂਡ ਜ਼ੀਰੋ ਤੋਂ ਕੱਲ ਰਿਪੋਰਟਿੰਗ ਕਰ ਰਹੇ ਸੀ ਤਾਂ ਮੌਜੂਦ ਸੀਗੇ, ਤਾਂ ਇਹ ਪੂਰਾ ਜਿਹੜਾ ਕਚਰੇ ਨਾਲ ਭਰਿਆ ਹੋਇਆ ਸੀ, ਤਾਂ ਉਹਨੂੰ ਇਹਨਾਂ ਨੇ ਤਾਂ ਕਿ ਟ੍ਰੈਫਿਕ ਲੰਘ ਰਹੀ ਆ ਤਾਂ ਇਕੱਠਾ ਕਰ ਕਰਕੇ ਇੱਕ ਸਾਈਡ ਤੇ ਕੀਤਾ ਗਾ। ਤਾਂ ਇਹਨਾਂ ਦਾ ਇਹ ਕਹਿਣਾ ਕਿ ਸ਼ਾਮ ਤੱਕ ਜਿਹੜਾ ਹੋਰ ਵੀ ਇੱਥੇ ਕੂੜਾ ਕਰਕਟ ਆ ਉਹਦਾ ਅਸੀਂ ਜਿਹੜਾ ਪੱਕੇ ਰੂਪ 'ਚ ਹੱਲ ਕਰਾਂਗੇ। ਕਿਹੜਾ ਪਿੰਡ ਆ ਵੀਰ ਤੁਹਾਡਾ?
ਮੋਹੀ ਪਿੰਡ ਹੈ ਵੀਰੇ, ਮੁੱਲਾਂਪੁਰ ਦਾਖਾ।
ਅੱਛਾ, ਕਿੰਨੇ ਦਿਨ ਕਿੰਨੇ ਦਿਨ ਤੋਂ ਇੱਥੇ ਤੁਸੀਂ
ਅਸੀਂ ਇੱਕ ਤਰੀਕ ਤੋਂ ਆ ਜੀ, ਇੱਕ ਜਨਵਰੀ ਤੋਂ।
ਕਿਵੇਂ ਲ- ਦੇਖ ਰਹੇ ਹੋ ਇਸ ਅੰਦੋਲਨ ਨੂੰ, ਇਸ mahapanchayat ਨੂੰ, ਤੁਹਾਨੂੰ ਕਿਵੇਂ ਲੱਗਿਆ?
ਨਹੀਂ, ਵਧੀਆ ਜੀ ਸਾਰਾ ਕੁਝ।
ਆਪਾਂ ਕੱਲ ਪੰਚਾਇਤ ਕਰਕੇ ਆ ਮਹਾ ਇਕੱਠ ਕਰਕੇ ਸੀਗਾ ਜਿਹੜਾ ਖਲਾਰਾ ਪਿਆ, ਅੱਜ ਸਵੇਰ ਤੋਂ ਲੈ ਕੇ ਸਾਰੀ ਸਫਾਈ ਕੀਤੀ ਹੈ। ਤੇ ਇੱਕ ਮੈਸੇਜ ਹੈ ਜੀ ਵੀ ਸਾਰੇ ਸਫਾਈ ਰੱਖੋ ਤੇ ਆਪਾਂ ਆਪ ਹੀ ਸਾਰਾ ਕੁਝ ਆਪਦਾ ਕਰ ਰਹੇ ਹਾਂ ਤੇ ਕੋਈ ਟਾਈਮ ਨਹੀਂ ਲੱਗਿਆ ਜੀ।
ਸਾਨੂੰ ਕੱਲ ਨੂੰ ਕਹਿਣ ਜੋਗਰੇ ਨਹੀਂ ਗੇ,
ਹਾਂਜੀ।
ਕਿਵੇਂ?
ਕੱਲ ਨੂੰ ਸਾਨੂੰ ਕਹਿਣ ਜੋਗਰੇ ਨਹੀਂ ਵੀ ਜੀ ਗੰਦ ਖਿਲਾਰਤਾ ਕਿਸਾਨਾਂ ਨੇ। ਕਿਤੋਂ ਕਿਲੋਮੀਟਰ ਤੱਕ ਸਾਰੀ ਅੱਗ ਲਾ ਕੇ ਸਾਫ਼ ਕਰਕੇ ਆਏ ਆ। ਸਿਰਫ ਸਾਨੂੰ ਦੋ ਘੰਟੇ ਹੋਏ ਆ ਤੇ ਜੇ ਅਸੀਂ ਸਾਰਾ ਅਸੀਂ ਜਿੰਨਾ ਵੀ ਹੈਗਾ ਸਾਰਾ ਸਾਫ਼ ਕਰਨਾ।
ਅੱਛਾ ਸਰ,
ਸਾਨੂੰ ਇਹ ਉੱਥੋਂ ਆ ਭੇਜਿਆ ਹੀ ਗਿਆ ਹੈਗਾ ਸਟੇਟ ਤੋਂ ਵੀ ਤੁਸੀਂ ਜਾ ਕੇ ਸਾਰਾ ਸਾਫ਼ ਕਰਕੇ ਸਿਰੇ ਤੱਕ ਹੁਣ ਜਮਾ ਅਸੀਂ ਆਪ ਅੱਗ- ਅੱਗ ਲਾ ਲਾ ਇਸ ਢੇਰੀਆਂ ਮਚਾ ਕੇ ਆਏ।
ਕਿੰਨੇ ਕੁ ਜਾਣੇ ਇਸ ਨੂੰ ਲੱਗੇ ਹੋਏ ਆ ਇਹ ਕੰਮ ਕਰਨ ਤੋਂ?
ਲੱਗੇ ਤਾਂ ਜੀ ਉੱਥੇ ਪ੍ਰਧਾਨ ਸੀ ਇਧਰ ਲੁਧਿਆਣੇ ਵਾਲਾ ਬਾਈ, ਉਹਨੇ ਅਸੀਂ ਬੈਠੇ ਸੀ ਤੂੰ ਹੀ ਤੇ ਸਾਨੂੰ ਲਿਆ ਆਇਆ। ਉਹਨੇ ਅਸੀਂ ਬਠਿੰਡੇ ਆਏ ਬਾਈ, ਗੁਰਦਾਸਪੁਰ ਦਾ ਆਏ, ਸਾਰੇ ਇਕੱਠੇ ਹੋ ਕੇ ਜੀ ਆ ਗਏ।
ਅੱਛਾ, ਕਈ ਜ਼ਿਲ੍ਹਿਆਂ ਦੇ ਕਿਸਾਨ ਆ ਜਿਹੜੀ ਉਸ ਭਾਈ।
ਬਸ ਬੈਠੇ ਸੀ ਤੂੰ ਹੀ ਤੇ ਅਸੀਂ ਸਾਰੇ ਹੀ ਆ ਗਏ ਉਹਦੇ ਨਾਲ।
ਅੰਦੋਲਨ ਬਾਰੇ ਕੀ ਕਹਿਣਾ ਤੁਹਾਡਾ, ਕਿਵੇਂ ਲੱਗਦਾ?
ਅੰਦੋਲਨ ਬਾਰੇ ਤਾਂ ਜੀ ਹੁਣ ਤੁਹਾਨੂੰ ਪਤਾ ਹੀ ਆ, ਸਾਡਾ ਤਾਂ ਜਿਹੜਾ ਇੱਥੇ ਆ ਜਾਂਦੇ ਆ ਉਹ ਤਾਂ ਮੰਨਣੀਆਂ ਚਾਹੀਦੀਆਂ ਮੰਗਾਂ ਉਹਨੂੰ।
ਨਹੀਂ ਤੁਸੀਂ
ਬੈਠੇ ਆ ਉਹ ਵਿਚਾਰਾ ਚਾਲੀ ਸਾਲ ਚਾਲੀ ਦਿਨ ਹੋ ਗਏ ਇਕਤਾਲੀ
ਤੁ- ਤੁਸੀਂ ਕਿਵੇਂ ਦੇਖਦੇ ਹੋ ਜੀ ਇਹ?
ਅੰਦੋਲਨ ਦੀ ਚੜ੍ਹਦੀ ਕਲਾ ਜਿਵੇਂ ਸਾਡੇ ਬੁੱਢੇ ਜਰਨੈਲ ਬਾਬਾ ਦੀਪ ਸਿੰਘ ਜੀ ਦੇ ਵਾਰਸ ਸਰਦਾਰ ਜਗਜੀਤ ਸਿੰਘ ਦੀ ਕਾਲ ਦੇ ਉੱਤੇ ਕੱਲ ਸਾਰੀ ਸੰਗਤ ਇੱਥੇ ਪੁੱਜੀ ਆ। ਹੋਰ ਵੀ ਜਿਹੜੇ ਬਾਕੀ ਲੀਡਰ ਵੀ ਆ, ਉਹਨਾਂ ਦਾ ਕੇਡਰ ਵੀ ਤਕਰੀਬਨ ਹੀ ਕੱਲ ਸਾਰੇ ਆ ਰਹੇ। ਆਉਣ ਵਾਲੇ ਸਮੇਂ 'ਚ ਦੇਰ ਆਏ ਦਰੁਸਤ ਆਏ, ਸਾਰੇ ਲੀਡਰ ਜਿੰਨੇ ਵੀ ਆ ਗਿਆ ਸਾਰੇ ਇੱਕ ਮੰਚ ਤੇ ਇਕੱਠੇ ਹੋ ਜਾਣਗੇ ਤੇ ਵੱਧ ਤੋਂ ਵੱਧ ਇਹ ਨੂੰ ਸਹਿਯੋਗ ਮਿਲੂਗਾ ਅੰਦੋਲਨ ਨੂੰ। ਅਸੀਂ ਸਵੇਰ ਤੋਂ ਲੈ ਕੇ ਇੱਥੇ ਬਾਣੀ ਦੇ ਪ੍ਰਵਾਹ ਵੀ ਚਲਾਉਣੇ ਆ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ, ਸ਼ਾਮ ਨੂੰ ਵੀ ਜੀ, ਤੇ ਰਾਤ ਨੂੰ ਜਿਹੜਾ ਵਾ ਉਹ ਆਪਣਾ ਪਹਿਰਾ ਵੀ ਦਿੰਦੇ ਆ ਜੀ।
ਕੇਂਦਰ ਸਰਕਾਰ ਇਹਨੂੰ ਲਗਾਤਾਰ ਕਿਉਂ, ਤੁਹਾਨੂੰ ਕਿਉਂ ਲੱਗਦਾ ਵੀ ਦੇਖ ਹੀ ਨਹੀਂ ਰਹੀ ਇਸ ਅੰਦੋਲਨ ਨੂੰ, ਅਣਦੇਖਿਆ ਕਰੀ ਜਾਂਦੀ ਹੈ? ਤੁਹਾਨੂੰ ਉਹਦੇ ਕੀ ਕਾਰਨ ਲੱਗਦੇ ਨੇ?
ਵੇਖੋ ਜੀ, ਉਹ ਤਾਂ ਤਕਰੀਬਨ ਜਿਹੜੀਆਂ ਸਰਕਾਰਾਂ ਵਾ ਉਹ ਤਾਂ ਚੱਲ ਰਹੀਆਂ ਪਿੱਛੇ, ਮਤਲਬ ਤਕਰੀਬਨ ਕਾਰਪੋਰੇਟ ਘਰਾਣਿਆਂ ਦੇ ਵਿੱਚ ਹੀ ਹੱਕ ਦੇ ਵਿੱਚ ਭੁਗਤ ਰਹੀਆਂ ਵਾ। ਤੇ ਜਿਹੜੀ ਆ ਅਸੀਂ ਆ ਪੰਜਾਬ ਦੀ ਸਰਕਾਰ ਬਣਾਈ ਸੀ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ, ਤੇ ਸਾਡੇ ਮੁਤਾਬਕ ਇਹ ਪੰਜਾਬ ਦਾ ਵਾ, ਪਰ ਇਹ ਹੈ ਇਹ ਵੀ ਸੈਂਟਰ ਦਾ ਹੀ ਆ ਜੀ। ਇਧਰੋਂ ਵੱਟ ਚੜੂਗਾ ਤੇ ਫਿਰ ਕੋਈ ਆ ਜੇ ਉਹ ਤੁਹਾਡੇ ਹੱਕ 'ਚ ਬੋਲਦੇ ਆ, ਨਹੀਂ ਤੇ ਫਿਰ ਅਦਰਵਾਈਜ਼ ਉਹ ਸੈਂਟਰ ਨਾਲ ਹੀ modi ਦੇ ਨਾਲ ਮਿਲਿਆ ਜੁਲਿਆ ਹੋਇਆ ਜੀ।
ਇਹ ਜਿਹੜੇ ਕਿਸਾਨ ਆ ਲਗਾਤਾਰ ਤੁਹਾਨੂੰ ਦਿਖਾ ਰਹੇ ਆ, ਉਧਰ ਵੀ ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਨੇ ਇਕੱਠ ਕਰ ਅਹ ਕੂੜਾ ਇਕੱਠਾ ਕੀਤਾ ਤੇ ਉਹਨੂੰ ਜਿਹੜਾ ਆਪਣਾ ਜਿਹੜਾ ਇਹਦਾ ਮੌਕੇ ਤੇ ਹੱਲ ਕਰ ਸਕਦੇ ਆ, ਉਹਨੂੰ ਵੀ ਅੱਗ ਨਾਲ, ਪਲਾਸਟਿਕ ਆ, ਇਹਨੂੰ ਅੱਗ ਨਾਲ ਹੀ ਜਿਹੜਾ ਸਾੜਿਆ ਸਕਦਾ।
ਅੱਡੇ ਢੇਰੀ ਕਰੀ ਆ।
ਤਾਂ ਇਹ ਪੂਰੀ ਸੜਕ ਜਿੱਥੋਂ ਜਿਹੜਾ ਦਿੱਲੀ ਨੂੰ ਟ੍ਰੈਫਿਕ ਜਾਂਦਾ ਸਾਰਾ ਹੋ ਕੇ, ਤਾਂ ਇਹ ਸੜਕ ਨੂੰ ਇਹਨਾਂ ਨੇ ਸਾਫ਼ ਕਰਕੇ ਜਿਹੜਾ ਕੂੜਾ ਪਾਸੇ ਕੀਤਾ ਹੋਇਆ। ਤੇ ਇਹਨਾਂ ਦਾ ਇਹ ਮੰਨਣਾ ਕਿ ਜਿਹੜਾ ਕਿਸਾਨਾਂ ਉੱਤੇ ਇਹ ਇਲਜ਼ਾਮ ਲਾਏ ਜਾਂਦੇ ਨੇ ਵੀ ਕਿਸਾਨ ਆ ਜਿਹੜੇ ਉਹ ਖਲਾਰਾ ਪਾਉਂਦੇ ਨੇ, ਗੰਦ ਪਾਉਂਦੇ ਨੇ ਪ੍ਰੋਗਰਾਮ ਤੋਂ ਬਾਅਦ, ਤਾਂ ਉਹਨਾਂ ਨੇ ਇਹ- ਇਹਨਾਂ ਦਾ ਮੰਨਣਾ ਕਿ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਪੂਰੇ ਇੱਥੋਂ khanauri border ਤੋਂ ਸਮਾਜ ਨੂੰ ਵੀ ਕਿਸਾਨ ਨੂੰ ਜਿਹੜਾ ਬੇਵਜ੍ਹਾ ਉਹ ਬਦਨਾਮ ਨਾ ਕੀਤਾ ਜਾਵੇ। ਕਿਸਾਨ ਆਪਦੇ ਹੱਕਾਂ ਦੀ ਜੇ ਲੜਾਈ ਲੜ ਰਿਹਾ ਤਾਂ ਨਾਲ ਸਫਾਈ ਵੀ ਰੱਖ ਰਿਹਾ। ਧੰਨਵਾਦ।